Perfect. Perfect.
ਠੰਡ ਦੇ ਵਿੱਚ ਘਰ ਬੈਠੇ ਬੈਠੇ ਜੇਕਰ ਇਸ ਤਰੀਕੇ ਦਾ ਗਰਮਾ ਗਰਮ ਵੈਜ ਮਨਚੂਰੀਅਨ, ਉਹ ਵੀ ਗਰੇਵੀ ਵਾਲਾ ਖਾਣ ਨੂੰ ਮਿਲ ਜੇ, ਤਾਂ ਉਸ ਤੋਂ ਵਧੀਆ ਗੱਲ ਕੀ ਹੈ। ਚੌਲਾਂ ਦੇ ਨਾਲ ਤੇ ਨਿਊਡਲਸ ਦੇ ਨਾਲ ਇਹ ਬਹੁਤ ਟੇਸਟੀ ਲੱਗਦਾ। ਸੋ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ ਜੀ। ਸੁਣਨ ਦੇ ਵਿੱਚ ਤਾਂ ਬਹੁਤ ਆਪਾਂ ਨੂੰ ਈਜ਼ੀ ਲੱਗਦਾ ਵੀ ਜਿਹੜਾ ਗਰੇਵੀ ਮਨਚੂਰੀਅਨ ਬਣਾਉਣਾ ਆਸਾਨ ਹੈ, ਤੇ ਪਰ ਆਸਾਨ ਤਾਂ ਹੁੰਦਾ ਹੀ ਹੈ, ਪਰ ਕੁਛ ਕੁ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਗਾ। ਇਹ ਨਹੀਂ ਹੈਗਾ ਵੀ ਸਿੰਪਲ ਮਨਚੂਰੀਅਨ ਬਣਾ ਲਿਆ ਤੇ ਉਹਦੇ ਵਿੱਚ ਪਾਣੀ ਐਡ ਕਰਤਾ, ਨਹੀਂ ਜੀ। ਇਹਦੀ ਜਿਹੜੀ ਗਰੇਵੀ ਹੈ ਉਹ ਵੀ ਬਹੁਤ ਸਿਲਕੀ ਬਣਾ ਕੇ ਤਿਆਰ ਕੀਤੀ ਜਾਂਦੀ ਹੈ ਤੇ ਜਿਹੜੇ ਮਨਚੂਰੀਅਨ ਬਾਲ ਹੈ ਉਹ ਵੀ ਬਹੁਤ ਨਰਮ ਬਣਾਏ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਗਰੇਵੀ ਵਾਲਾ ਮਨਚੂਰੀਅਨ ਬਣਾ ਕੇ ਤਿਆਰ ਕਰਾਂਗੇ। ਇਸ ਮਨਚੂਰੀਅਨ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਝਟਪਟ ਹੈ ਜਿਹੜਾ ਬਣਾ ਕੇ ਇਹ ਤਿਆਰ ਕਰ ਲਓਗੇ। ਤੇ ਇਸ ਰੈਸਪੀ ਨੂੰ ਸਿੱਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਸਭ ਤੋਂ ਪਹਿਲਾਂ ਜੀ ਇੱਕ ਖੁੱਲੇ ਬਰਤਨ ਦੇ ਵਿੱਚ ਆਪਾਂ ਸਬਜ਼ੀਆਂ ਐਡ ਕਰਾਂਗੇ। ਆਪਾਂ ਮਨਚੂਰੀਅਨ ਬਾਲ ਬਣਾਵਾਂਗੇ ਪਹਿਲਾਂ। ਤੇ ਇਹ ਮੇਰੇ ਕੋਲੇ ਪੱਤਾ ਗੋਭੀ ਹੈ, ਇਹਨੂੰ ਮੈਂ ਚੌਪ ਕਰ ਲਿਆ ਸੀ, ਇੱਕ ਕੌਲੀ ਭਰ ਕੇ ਹੈ, ਬਿਲਕੁਲ ਬਰੀਕ ਚੌਪ ਕਰ ਲੈਣਾ ਤੁਸੀਂ। ਇੱਥੇ ਜੀ ਆਪਣੇ ਕੋਲੇ ਅੱਧੀ ਕੌਲੀ ਗਾਜਰਾਂ ਦੀ ਹੈ, ਇਹਨਾਂ ਨੂੰ ਵੀ ਬਿਲਕੁਲ ਇਸ ਤਰੀਕੇ ਨਾਲ ਮੈਂ ਬਰੀਕ ਚੌਪ ਕਰ ਲਿਆ ਸੀ। ਹੁਣ ਜੀ ਇਹਦੇ ਵਿੱਚ ਆਪਾਂ ਪਿਆਜ਼ ਸ਼ਾਮਲ ਕਰਾਂਗੇ, ਇਹਨਾਂ ਨੂੰ ਵੀ ਬਰੀਕ ਚੌਪ ਕਰ ਲਿਆ ਸੀਗਾ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ ਆਪਣੇ ਕੋਲੇ। ਅੱਧਾ ਚਮਚ ਬਰੀਕ ਕੱਟੀ ਹੋਈ ਲਸਣ ਦਾ ਐਡ ਕਰਾਂਗੇ, ਤੁਸੀਂ ਪੇਸਟ ਵੀ ਐਡ ਕਰ ਸਕਦੇ ਹੋ। ਇਹ ਆਪਣੇ ਕੋਲੇ ਅਦਰਕ ਹੈ ਬਰੀਕ ਕੱਟਿਆ ਹੋਇਆ, ਬਿਲਕੁਲ ਥੋੜਾ ਜਿਹਾ ਇਹ ਐਡ ਕਰਾਂਗੇ ਆਪਾਂ। ਇੱਕ ਚਮਚ ਭਰ ਕੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਦਾ ਪਾਵਾਂਗੇ। ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਜੇ ਆਪਾਂ ਨਮਕ ਜ਼ਿਆਦਾ ਪਾਤਾ ਫਿਰ ਆਪਾਂ ਨੂੰ ਮੈਦਾ ਤੇ ਕੋਰਨ ਸਟਾਰਚ ਹੈ ਜਿਹੜਾ ਇਹਦੇ ਵਿੱਚ ਜ਼ਿਆਦਾ ਪਾਉਣਾ ਪਊਗਾ। ਟੇਸਟ ਦੇ ਲਈ ਇਹਦੇ ਵਿੱਚ ਆਪਾਂ ਕਾਲੀਆਂ ਮਿਰਚਾਂ ਦਾ ਅੱਧਾ ਚਮਚ ਐਡ ਕਰਾਂਗੇ ਤੇ ਬਿਲਕੁਲ ਬਾਜ਼ਾਰ ਵਰਗਾ ਫਲੇਵਰ ਆਵੇ ਉਹਦੇ ਲਈ ਆਪਾਂ ਇਹਦੇ ਵਿੱਚ ਥੋੜਾ ਜਿਹਾ ਗਰਮ ਮਸਾਲਾ ਐਡ ਕਰਾਂਗੇ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। 4 ਚਮਚ ਇਹਦੇ ਵਿੱਚ ਆਪਾਂ ਕੋਰਨ ਸਟਾਰਚ ਦੇ ਐਡ ਕਰਾਂਗੇ। ਇਹ ਮੇਰੇ ਕੋਲੇ ਵੱਡੇ ਚਮਚ ਹੈ, ਜ਼ਿਆਦਾ ਨਹੀਂ ਆਪਾਂ ਐਡ ਕਰਾਂਗੇ। 4 ਚਮਚ ਹੀ ਮੈਦੇ ਦੇ ਪਾਵਾਂਗੇ ਆਪਾਂ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਸਬਜ਼ੀਆਂ ਨੂੰ ਆਪਾਂ ਮੈਸ਼ ਕਰਾਂਗੇ ਵੀ ਵਧੀਆ ਸਾਰੇ ਮਸਾਲੇ, ਨਮਕ ਵੀ ਸਾਰੀਆਂ ਸਬਜ਼ੀਆਂ ਦੇ ਨਾਲ ਮਿਕਸ ਹੋ ਜੇ। ਤੇ ਆਪਾਂ ਇਹਨਾਂ ਨੂੰ ਕ੍ਰਿਸਪੀ ਨਹੀਂ ਬਣਾਉਣਾ ਕਿਉਂਕਿ ਆਪਾਂ ਗਰੇਵੀ ਵਾਲਾ ਮਨਚੂਰੀਅਨ ਬਣਾ ਰਹੇ ਹਾਂ। ਬਿਲਕੁਲ ਮਨਚੂਰੀਅਨ ਬਾਲ ਹੈ ਜਿਹੜੇ ਨਰਮ ਹੋਣੇ ਚਾਹੀਦੇ ਆ। ਇਹਦੇ ਲਈ ਆਪਾਂ ਇਹਦੇ ਵਿੱਚ ਕੋਰਨ ਸਟਾਰਚ ਤੇ ਮੈਦਾ ਜਿਹੜਾ ਬਹੁਤ ਘੱਟ ਮਾਤਰਾ 'ਚ ਵਰਤਿਆ। ਤੇ ਇਸ ਤਰੀਕੇ ਨਾਲ ਜੀ ਮਿਕਸਚਰ ਆਪਾਂ ਤਿਆਰ ਕਰ ਲਿਆ। ਬਿਲਕੁਲ ਇਸ ਤਰੀਕੇ ਦਾ ਇਹ ਟੁੱਟਣਾ ਚਾਹੀਦਾ, ਜ਼ਿਆਦਾ ਇਹ ਜੁੜਨਾ ਨਹੀਂ ਚਾਹੀਦਾ। ਤੇ ਹੁਣ ਆਪਾਂ ਮਨਚੂਰੀਅਨ ਬਾਲ ਆ ਜਿਹੜੇ ਬਣਾਉਣੇ ਸਟਾਰਟ ਕਰਦੇ ਆਂ।
ਤੇ ਹੁਣ ਜੀ ਆਪਾਂ ਛੋਟੇ ਛੋਟੇ ਬਾਲ ਬਣਾ ਲਾਂਗੇ, ਆਪਾਂ ਜ਼ਿਆਦਾ ਵੱਡੇ ਬਾਲ ਨਹੀਂ ਬਣਾਵਾਂਗੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਇਹ ਗਰੇਵੀ ਵਾਲਾ ਮਨਚੂਰੀਅਨ ਬਣਾਵਾਂਗੇ, ਫਿਰ ਜੇ ਜ਼ਿਆਦਾ ਵੱਡੇ ਬਾਲ ਬਣਾ ਲਾਂਗੇ ਨਾ ਤਾਂ ਫਿਰ ਉਹ ਗਰੇਵੀ ਦੇ ਵਿੱਚ ਜਾ ਕੇ ਫਟ ਜਾਣਗੇ। ਇਸ ਤਰੀਕੇ ਨਾਲ ਇਹ ਫੁੱਲਣਗੇ ਵੀ। ਇਹਨਾਂ ਨੂੰ ਬਣਾ ਬਣਾ ਕੇ ਇੱਕ ਪਲੇਟ 'ਚ ਰੱਖ ਲੈਂਦੇ ਆ।
ਤੇ ਇੱਧਰ ਜੀ ਆਪਾਂ ਮੀਡੀਅਮ ਫਲੇਮ ਤੇ ਤੇਲ ਗਰਮ ਕਰ ਲਿਆ ਤੇ ਮਨਚੂਰੀਅਨ ਬਾਲ ਵੀ ਆਪਾਂ ਤਿਆਰ ਕਰ ਲਏ, ਜਿਹੜੇ ਰਹਿ ਗਏ ਉਹ ਵੀ ਤਿਆਰ ਕਰ ਲਾਂਗੇ। ਪਹਿਲਾਂ ਆਪਾਂ ਇੰਨੇ ਕੁ ਫਰਾਈ ਕਰ ਲੈਂਦੇ ਆ। ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਤੇ ਫਲੇਮ ਤੁਸੀਂ ਜ਼ਿਆਦਾ ਹਾਈ ਨਾ ਰੱਖਿਓ, ਤੇਲ ਵੀ ਬਾਹਲਾ ਗਰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਕੋਰਨ ਸਟਾਰਚ ਤੇ ਮੈਦਾ ਆਪਾਂ ਬਹੁਤ ਘੱਟ ਮਾਤਰਾ 'ਚ ਵਰਤਿਆ। ਫਿਰ ਜਿਹੜੀਆਂ ਸਬਜ਼ੀਆਂ ਉਹ ਜਲਦੀ ਕਾਲੀਆਂ ਹੋ ਜਾਣਗੀਆਂ ਤੇ ਟੇਸਟ ਦੇ ਵਿੱਚ ਵੀ ਵਧੀਆ ਨਹੀਂ ਲੱਗਣੀਆਂ। ਸੋ ਇਸ ਤਰੀਕੇ ਨਾਲ ਜਿਹੜਾ 2-3 ਮਿੰਟ ਲੱਗਣਗੇ ਇਹਨਾਂ ਨੂੰ ਫਰਾਈ ਕਰਨ ਦੇ ਲਈ। ਤੇ ਆਪਾਂ ਬਿਲਕੁਲ ਇਹਨਾਂ ਨੂੰ ਗੋਲਡਨ ਜਿਹਾ ਬਣਾ ਕੇ ਤਿਆਰ ਕਰਨਾ ਬਸ, ਜ਼ਿਆਦਾ ਆਪਾਂ ਇਹਨਾਂ ਦਾ ਡਾਰਕ ਕਲਰ ਨਹੀਂ ਕਰਨਾ। ਤੇ ਸਾਰੇ ਮਨਚੂਰੀਅਨ ਬਾਲ ਜੀ ਬਿਲਕੁਲ ਬਣ ਕੇ ਹੋ ਗਏ ਤਿਆਰ। ਦੇਖੋ, ਇੰਨੇ ਕੁ ਗੋਲਡਨ ਕੀਤੇ ਆਪਾਂ, ਜ਼ਿਆਦਾ ਇਹਨਾਂ ਨੂੰ ਗੋਲਡਨ ਨਹੀਂ ਕਰਨਾ। ਬਹੁਤ ਹੀ ਵਧੀਆ ਬਣ ਗਏ। ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲੈਂਦੇ ਆ। ਸੇਮ ਇਸੇ ਤਰੀਕੇ ਨਾਲ ਜਿਹੜੇ ਦੂਜੇ ਰਹਿ ਗਏ ਉਹ ਵੀ ਮੈਂ ਬਣਾ ਲੈਂਦੀ ਆ।
ਤੇ ਹੁਣ ਜੀ ਜਿਹੜੇ ਮਨਚੂਰੀਅਨ ਬਾਲ ਰਹਿ ਗਏ ਨਾ ਬਾਕੀ, ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਇਹਨਾਂ ਨੂੰ ਬਿਲਕੁਲ ਰਾਊਂਡ ਹੀ ਬਣਾਉਣਾਗਾ। ਇਸ ਤਰੀਕੇ ਨਾਲ ਵੀ ਤੁਸੀਂ ਇਹਨਾਂ ਨੂੰ ਬਣਾ ਬਣਾ ਕੇ ਤੇਲ 'ਚ ਛੱਡ ਸਕਦੇ ਹੋ, ਜਿਵੇਂ ਆਪਾਂ ਪਕੌੜੇ ਬਣਾਉਣੇ ਹੁੰਦੇ ਆ। ਬਾਅਦ 'ਚ ਜਦੋਂ ਇਹ ਪੱਕਣਗੇ ਨਾ ਗਰੇਵੀ ਦੇ ਵਿੱਚ, ਆਪਣੇ ਆਪ ਆ ਜਿਹੜੇ ਰਾਊਂਡ ਹੋ ਜਾਣਗੇ।
ਮਨਚੂਰੀਅਨ ਬਾਲ ਜੀ ਸਾਰੇ ਤਿਆਰ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ, ਬਿਲਕੁਲ ਨਰਮ ਬਣ ਕੇ ਤਿਆਰ ਹੋਏ ਆ। ਜਦੋਂ ਆਪਾਂ ਇਹਨਾਂ ਨੂੰ ਗਰੇਵੀ ਦੇ ਵਿੱਚ ਐਡ ਕਰਾਂਗੇ, ਥੋੜ੍ਹੇ ਜਿਹੇ ਹੋਰ ਫੁੱਲ ਜਾਣਗੇ ਤੇ ਨਾਲੇ ਨਰਮ ਹੋ ਜਾਣਗੇ। ਹੁਣ ਆਪਾਂ ਮਨਚੂਰੀਅਨ ਬਣਾਉਣਾ ਸਟਾਰਟ ਕਰਦੇ ਹਾਂ।
ਇੱਧਰ ਜੀ ਆਪਾਂ ਪੈਨ ਦੇ ਵਿੱਚ 2 ਵੱਡੇ ਚਮਚ ਜਿਹੜੇ ਤੇਲ ਦੇ ਗਰਮ ਕਰ ਲਏ। ਫੁੱਲ ਗਰਮ ਹੋਣਾ ਚਾਹੀਦਾ ਤੇਲ ਤੇ ਫਲੇਮ ਵੀ ਫੁੱਲ ਹੋਣੀ ਚਾਹੀਦੀ ਆ। ਹੁਣ ਇੱਧਰ ਆਪਣੇ ਕੋਲੇ ਲਸਣ ਹੈ। ਲਸਣ ਆਪਣੇ ਕੋਲੇ 2-3 ਚਮਚ ਹੈ ਫੁੱਲ ਭਰ ਕੇ, ਵਾਹਵਾ ਲਸਣ ਵਰਤਾਂਗੇ ਆਪਾਂ। ਤੇ ਬਰੀਕ ਕੱਟ ਲਿਆ ਸੀ ਲਸਣ ਨੂੰ। ਤੇ ਲਸਣ ਨੂੰ ਹਲਕਾ ਜਿਹਾ ਪਕਾਵਾਂਗੇ ਆਪਾਂ ਅੱਧਾ ਕੁ ਮਿੰਟ, ਜ਼ਿਆਦਾ ਰੋਸਟ ਨਹੀਂ ਕਰਨਾ ਇਹਨੂੰ। ਲਸਣ ਨੂੰ ਅੱਧਾ ਕੁ ਮਿੰਟ ਪਕਾ ਲਿਆ। ਹੁਣ ਆਪਣੇ ਕੋਲੇ ਅਦਰਕ ਹੈ, ਅਦਰਕ ਵੀ ਬਰੀਕ ਕੱਟ ਲਿਆ ਸੀ, ਇਹ ਪਾ ਦਿਆਂਗੇ ਆਪਾਂ। ਇਹ ਬਿਲਕੁਲ ਥੋੜ੍ਹਾ ਜਿਹਾ। ਜੇ ਤੁਹਾਨੂੰ ਅਦਰਕ ਦਾ ਟੇਸਟ ਨਾ ਪਸੰਦ ਹੋਇਆ ਮਨਚੂਰੀਅਨ ਦੇ ਵਿੱਚ, ਤੁਸੀਂ ਰਹਿਣ ਦਿਓ, ਨਾ ਐਡ ਕਰਿਓ। 2 ਚਮਚ ਫੁੱਲ ਭਰ ਕੇ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਸੀ, ਇਹ ਪਾਵਾਂਗੇ ਆਪਾਂ। ਇਹ ਸਵਾਦ ਅਨੁਸਾਰ ਤੁਸੀਂ ਰੱਖਿਓ। ਵੈਸੇ ਮਨਚੂਰੀਅਨ ਦੇ ਵਿੱਚ ਮਿਰਚਾਂ ਜਿਹੜੀਆਂ ਜ਼ਿਆਦਾ ਹੀ ਐਡ ਕੀਤੀਆਂ ਜਾਂਦੀਆਂ। ਫਲੇਮ ਹੈ ਜਿਹੜੀ ਆਪਾਂ ਫੁੱਲ ਰੱਖੀ ਆ। ਅੱਧਾ ਚਮਚ ਆਪਾਂ ਨਮਕ ਦਾ ਐਡ ਕਰ ਦਿਆਂਗੇ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ 1 ਮਿੰਟ ਪਕਾ ਲਾਂਗੇ ਸਾਰੀਆਂ ਚੀਜ਼ਾਂ ਨੂੰ। ਹਾਂਜੀ, ਬਰੀਕ ਕੱਟੀਆਂ ਹੋਈਆਂ ਸਾਰੀਆਂ ਸਬਜ਼ੀਆਂ ਆਪਾਂ ਪਕਾ ਲਈਆਂ ਸਾਰੀਆਂ ਇਹ ਚੀਜ਼ਾਂ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਇਹ ਐਡ ਕਰਾਂਗੇ। ਪਿਆਜ਼ ਆਪਣੇ ਕੋਲੇ ਇਸ ਤਰੀਕੇ ਨਾਲ ਕੱਟ ਲਈ ਸੀ ਮੈਂ, ਬਿਲਕੁਲ ਚੌਰਸ ਪੀਸ, ਇਹ ਪਾਵਾਂਗੇ। ਤੇ ਇਹ ਆਪਣੇ ਕੋਲੇ ਸ਼ਿਮਲਾ ਮਿਰਚ ਹੈ, ਇਹਨਾਂ ਨੂੰ ਵੀ ਇਸ ਤਰੀਕੇ ਨਾਲ ਚੌਰਸ ਪੀਸ ਕੱਟ ਲਏ ਸੀਗੇ, ਅੱਧੀ ਕੌਲੀ ਭਰ ਕੇ ਇਹ ਪਾਵਾਂਗੇ। ਇਹਨਾਂ ਨੂੰ 1 ਮਿੰਟ ਆ ਜਿਹੜਾ ਫੁੱਲ ਫਲੇਮ ਤੇ ਆਪਾਂ ਪਕਾਵਾਂਗੇ ਇਸ ਤਰੀਕੇ ਨਾਲ ਟੌਸ ਕਰਦੇ ਹੋਏ। ਇੱਧਰ ਜੀ ਆਪਣੇ ਕੋਲੇ ਚਿੱਲੀ ਸੌਸ ਹੈ ਨਹੀਂ ਸੀ ਤੇ ਆਪਣੇ ਕੋਲੇ ਹੈਗੀ ਟੋਮੈਟੋ ਕੈਚਅਪ। ਟੋਮੈਟੋ ਕੈਚਅਪ ਤਾਂ ਆਪਾਂ ਇਹਦੇ ਵਿੱਚ ਐਡ ਕਰਨੀ ਕਰਨੀ ਹੈ, ਤੇ ਚਿੱਲੀ ਸੌਸ ਦੀ ਜਗ੍ਹਾ ਤੇ ਨਾ ਆਪਾਂ ਚਿੱਲੀ ਫਲੈਕਸ ਇਹਦੇ ਵਿੱਚ ਐਡ ਕਰ ਦਿਆਂਗੇ, ਇਹਨਾਂ ਨੂੰ ਮਿਕਸ ਕਰ ਲਾਂਗੇ। ਇਹਦੇ ਨਾਲ ਵਧੀਆ ਆਪਣੀ ਜਿਹੜੀ ਸੌਸ ਹੈ ਤਿਆਰ ਹੋ ਜੂਗੀ ਮਨਚੂਰੀਅਨ ਦੇ ਲਈ ਘਰ ਦੇ ਵਿੱਚ ਹੀ।
ਤੇ ਸਬਜ਼ੀਆਂ ਨੂੰ ਜ਼ਿਆਦਾ ਆਪਾਂ ਨਰਮ ਨਹੀਂ ਕਰਨਾ, ਹਲਕਾ ਜਿਹਾ ਕਰੰਚੀ ਰੱਖਣਾ। ਦੇਖੋ, 1.5 ਕੁ ਮਿੰਟ ਪਕਾਇਆ ਆਪਾਂ ਇਹਨਾਂ ਨੂੰ। ਹੁਣ ਇਹਦੇ ਵਿੱਚ ਇਹ ਸੌਸ ਐਡ ਕਰ ਦਿਆਂਗੇ ਆਪਾਂ, ਇੱਕ ਫੁੱਲ ਚਮਚ ਭਰ ਕੇ ਆ ਇਹ। ਜੇਕਰ ਟੋਮੈਟੋ ਕੈਚਅਪ ਨਾ ਹੋਈ, ਤੁਸੀਂ ਉਹਦੀ ਜਗ੍ਹਾ ਤੇ ਖੰਡ ਵੀ ਥੋੜ੍ਹੀ ਜਿਹੀ ਐਡ ਕਰ ਸਕਦੇ ਹੋ, ਮਿੱਠੇ ਫਲੇਵਰ ਦੇ ਲਈ ਐਡ ਕੀਤੀ ਜਾਂਦੀ ਹੈ ਇਹ। ਤੇ ਸੌਸ ਨੂੰ ਵੀ ਹੈ ਜਿਹੜਾ ਆਪਾਂ ਮਿਕਸ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਆਪਾਂ ਸੋਇਆ ਸੌਸ ਐਡ ਕਰਾਂਗੇ, 2 ਚਮਚ ਭਰ ਕੇ ਐਡ ਕਰਾਂਗੇ। ਜੇ ਤੁਹਾਡੇ ਕੋਲੇ ਡਾਰਕ ਸੋਇਆ ਸੌਸ ਹੋਈ, ਫਿਰ ਤੁਸੀਂ 1 ਚਮਚ ਵੀ ਐਡ ਕਰ ਸਕਦੇ ਹੋ। ਇਹਨੂੰ ਵੀ ਆਪਾਂ ਮਿਕਸ ਕਰ ਦਿਆਂਗੇ, ਇਹਦੇ ਨਾਲ ਕਲਰ ਬਹੁਤ ਵਧੀਆ ਆਊਗਾ। ਤੇ ਹੁਣ ਜੀ ਇਹਦੇ ਵਿੱਚ ਹਰੇ ਪਿਆਜ਼ ਆਪਾਂ ਐਡ ਕਰਾਂਗੇ, ਇਹਨਾਂ ਨੂੰ ਬਰੀਕ ਕੱਟ ਲਿਆ ਸੀਗਾ ਮੈਂ, ਅੱਧੀ ਕੌਲੀ ਹੈ ਮੇਰੇ ਕੋਲੇ। ਇਹਦੇ ਨਾਲ ਹੀ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾ ਦਿਆਂਗੇ ਟੇਸਟ ਦੇ ਲਈ, ਵਧੀਆ ਟੇਸਟ ਆਊਗਾ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਤੇ ਮੈਂ ਜੀ ਇਹਦੇ ਵਿੱਚ 3 ਕੌਲੀਆਂ ਪਾਣੀ ਦੀਆਂ, ਯਾਨੀ ਕਿ ਅੱਧਾ ਲੀਟਰ ਪਾਣੀ ਐਡ ਕਰੂੰਗੀ ਪਹਿਲਾਂ। ਤੇ ਪਾਣੀ ਨੂੰ ਆਪਾਂ ਉਬਾਲ ਆਉਣ ਦੇਵਾਂਗੇ, ਫੁੱਲ ਫਲੇਮ ਰੱਖਾਂਗੇ ਆਪਾਂ। ਕਲਰ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਆ ਗਿਆ, 2 ਚਮਚ ਪਾਏ ਸੀ ਆਪਾਂ।
ਤੇ ਇੱਧਰ ਜੀ ਆਪਾਂ ਗਰੇਵੀ ਨੂੰ ਥੋੜ੍ਹਾ ਗਾੜ੍ਹਾ ਕਰਨ ਦੇ ਲਈ ਆਪਾਂ ਕੋਰਨ ਸਟਾਰਚ ਐਡ ਕਰਾਂਗੇ, ਇੱਕ ਕੌਲੀ ਦੇ ਵਿੱਚ 1 ਚਮਚ ਫੁੱਲ ਭਰ ਕੇ। 2-3 ਚਮਚ ਪਾਣੀ ਦੇ ਪਾ ਲਾਂਗੇ ਇਹਦੇ ਵਿੱਚ ਆਪਾਂ, ਠੰਡਾ ਪਾਣੀ ਐਡ ਕਰਾਂਗੇ। ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ।
ਤੇ ਪਾਣੀ ਦੇ ਵਿੱਚ ਵਧੀਆ ਉਬਾਲ ਆਉਣ ਲੱਗ ਗਿਆ ਜੀ। ਹੁਣ ਜਿਹੜਾ ਆਪਾਂ ਇਹ ਕੋਰਨ ਸਟਾਰਚ ਦਾ ਘੋਲ ਬਣਾ ਕੇ ਰੱਖਿਆ ਸੀ, ਇਹ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਉਂਦੇ ਜਾਵਾਂਗੇ ਆਪਾਂ। ਫਲੇਮ ਹੈ ਜਿਹੜੀ ਆਪਾਂ ਫੁੱਲ ਰੱਖਣੀ ਹੈ ਵੀ ਇਹਨੂੰ ਵਧੀਆ ਉਬਾਲ ਆਈ ਚੱਲੇ, ਤੇ ਇਹਨੂੰ ਮਿਕਸ ਕਰ ਦਿਆਂਗੇ। ਇਹਦੀ ਵਜ੍ਹਾ ਕਾਰਨ ਵਧੀਆ ਗਰੇਵੀ ਬਣ ਕੇ ਤਿਆਰ ਹੋ ਜਾਊਗੀ। ਤੇ ਹੁਣ ਜੀ ਗਰੇਵੀ ਬਿਲਕੁਲ ਤਿਆਰ ਹੈ। ਦੇਖੋ, ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਆਪਾਂ ਇਸ ਤਰੀਕੇ ਦੀ ਗਰੇਵੀ ਬਣਾਈ ਹੈ, ਬਿਲਕੁਲ ਸਿਲਕੀ ਗਰੇਵੀ ਬਣ ਕੇ ਤਿਆਰ ਹੋਈ ਹੈ। ਇਹ ਜ਼ਿਆਦਾ ਗਾੜ੍ਹੀ ਨਹੀਂ ਗੀ ਤੇ ਨਾ ਜ਼ਿਆਦਾ ਪਤਲੀ। ਹੁਣ ਇਹਦੇ ਵਿੱਚ ਮਨਚੂਰੀਅਨ ਬਾਲ ਆਪਾਂ ਪਾ ਦਿਆਂਗੇ ਜਿਹੜੇ ਬਣਾ ਕੇ ਰੱਖੇ ਸੀ। ਤੇ ਮਨਚੂਰੀਅਨ ਬਾਲ ਪਾ ਕੇ ਇਹਦੇ ਵਿੱਚ ਆਪਾਂ ਇਹਨੂੰ 1 ਮਿੰਟ ਹੈ ਜਿਹੜਾ ਉਬਾਲ ਦਵਾਉਣਾ ਗਾ। ਨਾਲੇ ਤਾਂ ਮਨਚੂਰੀਅਨ ਬਾਲ ਆ ਜਿਹੜੇ ਨਰਮ ਹੋ ਜਾਣਗੇ, ਨਾਲੇ ਫੁੱਲ ਜਾਣਗੇ। ਤੁਸੀਂ ਦੇਖ ਸਕਦੇ ਹੋ ਵੀ ਮਨਚੂਰੀਅਨ ਦਾ ਕਲਰ, ਟੈਕਸਚਰ ਕਿੰਨਾ ਵਧੀਆ ਆਇਆ ਤੇ ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਇਹਦੇ ਵਿੱਚੋਂ। ਇਸ ਮਨਚੂਰੀਅਨ ਨੂੰ ਜੇਕਰ ਇੱਕ ਵਾਰੀ ਤੁਸੀਂ ਘਰ ਦੇ ਵਿੱਚ ਬਣਾਓਗੇ ਨਾ, ਤਾਂ ਬਾਜ਼ਾਰ ਵਾਲਾ ਮਨਚੂਰੀਅਨ ਭੁੱਲ ਜਾਓਗੇ। ਇੰਨਾ ਜ਼ਿਆਦਾ ਵਧੀਆ, ਇੰਨਾ ਟੇਸਟੀ ਬਣ ਕੇ ਤਿਆਰ ਹੁੰਦਾ। ਬਸ ਆਪਾਂ ਇਹਨੂੰ 1 ਕੁ ਮਿੰਟ ਹੈ ਜਿਹੜਾ ਉਬਾਲ ਦਵਾ ਲੈਂਦੇ ਹਾਂ ਫੁੱਲ ਫਲੇਮ 'ਤੇ।
ਤੇ ਮਨਚੂਰੀਅਨ ਬਿਲਕੁਲ ਗਰਮਾ ਗਰਮ ਤਿਆਰ ਹੈ ਜੀ ਸਰਵ ਕਰਨ ਦੇ ਲਈ। ਹੁਣ ਆਪਾਂ ਇਹਨੂੰ ਇੱਕ ਡੋਂਗੇ ਦੇ ਵਿੱਚ ਸਰਵ ਕਰ ਲੈਂਦੇ ਹਾਂ। ਬਹੁਤ ਹੀ ਵਧੀਆ ਗਰਮਾ ਗਰਮ ਮਨਚੂਰੀਅਨ ਤੁਸੀਂ ਇਸ ਤਰੀਕੇ ਨਾਲ ਘਰ ਦੇ ਵਿੱਚ ਬਣਾਇਓ, ਬਹੁਤ ਟੇਸਟੀ ਲੱਗੂਗਾ।
ਬਹੁਤ ਹੀ ਸੌਖੇ ਤਰੀਕੇ ਨਾਲ ਜੀ ਘਰ ਦੇ ਵਿੱਚ ਮਨਚੂਰੀਅਨ ਆਪਾਂ ਗਰਮਾ ਗਰਮ ਬਣਾ ਕੇ ਤਿਆਰ ਕਰ ਲਿਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਘਰ ਦੇ ਵਿੱਚ ਇਹ ਰੈਸਪੀ ਬਣਾਇਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।